ਲੈ ਕੇ ਗਏ ਆ ਉਹ ਦਸ ਹਜ਼ਾਰ ਰੁਪਇਆ ਕਾਹਦਾ
ਹਾਂਜੀ। ਨਹੀਂ ਜੀ, ਮੈਨੂੰ ਆਦਾ ਵੀ ਤੂੰ ਇਹਦਾ ਰੋਟੀ ਦਾ, ਅਸੀਂ ਇਹਨੂੰ ਲੈ ਜਾਂਦੇ ਆ ਰੁਪਈਆ, ਸਾਨੂੰ ਉਹਨੇ ਸੱਤ ਹਜ਼ਾਰ ਦੇ ਕੇ ਤੂੰ ਲੈ ਗਿਆ।
ਸੱਤ ਹਜ਼ਾਰ ਕਾਹਦੇ ਬੇਸ ਸੱਤ ਹਜ਼ਾਰ ਰੁਪਇਆ ਕਾਹਦੇ ਬੇਸ ਤੇ ਲਿਆ?
ਹੋਇਆ ਸੱਤ ਹੋਇਆ, ਪੈਸੇ ਤਾਂ ਲਏ ਆ ਨਾ।
ਦੇਖੋ ਇਹ ਬੱਚੀ ਦਾ ਕੀ ਹਾਲ ਕੀਤਾ ਹੋਇਆ, ਤੁਸੀਂ ਇਹ ਬੱਚੀ ਦੇਖੋ, ਇਹ ਸੰਗਲ ਲਾਏ ਜਾ ਰਹੇ ਸੀ ਬੱਚੇ।
ਜਿਨ੍ਹਾਂ ਨੂੰ ਤੁਸੀਂ ਵੇਚੀ ਉਹ ਕੌਣ ਆ? ਜਿਨ੍ਹਾਂ ਨੂੰ ਤੁਸੀਂ ਇਹ ਭੈਣ ਦਿੱਤੀ ਸੀ ਉਹ ਕੌਣ ਆ?
ਕਿਹੜੇ?
ਜਿਨ੍ਹਾਂ ਨੂੰ ਪੈਸੇ ਲੈ ਕੇ ਭੈਣ ਦਿੱਤੀ ਉਹ ਕੌਣ ਆ?
ਉਹ ਬੰਗਾਲੀ ਦੇ ਜੀ।
ਕੀ ਨਾਂ ਉਹਨਾਂ ਦਾ? ਕੀ ਨਾਂ ਉਹਨਾਂ ਦਾ?
ਅੱਛਾ, ਬੇਟੀ ਨੇ ਭੱਜ ਕੇ ਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕੋਲੇ ਜਾਨ ਬਚਾਈ, ਪੇਟੀਆਂ ਦੇ ਥੱਲੇ ਵੜ ਗਈ।
ਕਦੀ ਨਹੀਂ ਮੰਨਣਾ ਇਸ ਤਰ੍ਹਾਂ।
ਵਾਹਿਗੁਰੂ। ਕਿੱਦਾਂ ਨਾਲ ਚੱਲਦੇ ਆ?
ਓਏ ਕਿੱਥੇ ਆ ਗੱਡੀ ਆ?
ਹਾਂਜੀ, ਨਹੀਂ ਨਹੀਂ, ਹਾਂਜੀ, ਨਾਲ ਚੱਲਦੇ ਆਪਾਂ। ਹਾਂਜੀ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਔਰਤ ਵੱਲੋਂ ਇੱਕ punjabi ਕੁੜੀ ਦਾ ਹੀ ਸੌਦਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਉੱਥੇ ਲੋਕਾਂ ਦੇ ਇਕੱਠ ਨੇ ਇਸ ਸੌਦੇ ਨੂੰ ਅਤੇ ਇਸ ਔਰਤ ਨੂੰ ਆਪਣੇ ਨਾਪਾਕ ਇਰਾਦਿਆਂ ਦੇ ਵਿੱਚ ਕਾਮਯਾਬ ਹੋਣ ਤੋਂ ਪਹਿਲਾਂ ਹੀ ਕਾਬੂ ਕਰ ਲਿਆ। ਪਰ ਇਸ ਔਰਤ ਨੇ ਕਿਸ ਤਰ੍ਹਾਂ ਦਸ ਹਜ਼ਾਰ ਰੁਪਇਆ ਲੈ ਕੇ ਇੱਕ punjabi ਕੁੜੀ ਦਾ ਸੌਦਾ ਕੀਤਾ। ਇਹ ਔਰਤ ਜੋ ਕਿ ਇੱਕ ਪ੍ਰਵਾਸੀ ਦੱਸੇ ਜਾਂਦੇ ਹਨ, ਜੋ ਕਿ punjab ਦੇ ਵਿੱਚ ਰੁਜ਼ਗਾਰ ਦੇ ਲਈ ਆਉਂਦੇ ਨੇ, ਪਰ ਇੱਥੇ ਆ ਕੇ ਇੱਕ punjabi ਕੁੜੀ ਦੇ ਨਾਲ ਕਿਸ ਤਰ੍ਹਾਂ ਜ਼ੁਲਮ ਕਰਦੇ ਨੇ, ਇਸ ਦੀ ਦਾਸਤਾਨ ਇੱਕ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਾਹਮਣੇ ਲਿਆਂਦੀ ਗਈ ਹੈ। ਹਾਲਾਂਕਿ punjab ਦੇ ਲੋਕ ਇਕੱਠੇ ਹੋ ਗਏ ਤੇ ਦੱਸਿਆ ਕਿ ਕਿਸ ਤਰ੍ਹਾਂ ਇਸ ਕੁੜੀ ਨੇ ਇਹਨਾਂ ਜ਼ਾਲਮ ਔਰਤ ਤੋਂ ਭੱਜ ਕੇ ਇੱਕ ਗ੍ਰੰਥੀ ਸਿੰਘ ਦੇ ਕੋਲ ਜਾ ਕੇ ਆਪਣੀ ਜਾਨ ਬਚਾਈ। ਆਓ ਦੇਖੋ ਪੂਰਾ ਮਾਮਲਾ ਕੀ ਹੈ।
ਬੰਗਾਲੀ ਵਾਲੇ ਤੁਹਾਡੇ ਤੋਂ ਲੈ ਕੇ ਗਏ ਆ ਉਹ ਦਸ ਹਜ਼ਾਰ ਰੁਪਇਆ ਕਾਹਦਾ
ਹਾਂਜੀ। ਨਹੀਂ ਜੀ, ਮੈਨੂੰ ਆਦਾ ਵੀ ਤੂੰ ਇਹਦਾ ਰੋਟੀ ਦਾ, ਅਸੀਂ ਇਹਨੂੰ ਲੈ ਜਾਂਦੇ ਆ ਰੁਪਈਆ, ਸਾਨੂੰ ਉਹਨੇ ਸੱਤ ਹਜ਼ਾਰ ਦੇ ਕੇ ਤੂੰ ਲੈ ਗਿਆ।
ਸੱਤ ਹਜ਼ਾਰ ਕਾਹਦੇ ਬੇਸ ਸੱਤ ਹਜ਼ਾਰ ਰੁਪਇਆ ਕਾਹਦੇ ਬੇਸ ਤੇ ਲਿਆ?
ਹੋਇਆ ਸੱਤ ਹੋਇਆ, ਪੈਸੇ ਤਾਂ ਲਏ ਆ ਨਾ।
ਦੇਖੋ ਇਹ ਬੱਚੀ ਦਾ ਕੀ ਹਾਲ ਕੀਤਾ ਹੋਇਆ, ਤੁਸੀਂ ਇਹ ਬੱਚੀ ਦੇਖੋ, ਇਹ ਸੰਗਲ ਲਾਏ ਜਾ ਰਹੇ ਸੀ ਬੱਚੇ।
ਜਿਨ੍ਹਾਂ ਨੂੰ ਤੁਸੀਂ ਵੇਚੀ ਉਹ ਕੌਣ ਆ? ਜਿਨ੍ਹਾਂ ਨੂੰ ਤੁਸੀਂ ਇਹ ਭੈਣ ਦਿੱਤੀ ਸੀ ਉਹ ਕੌਣ ਆ?
ਕਿਹੜੇ?
ਜਿਨ੍ਹਾਂ ਨੂੰ ਪੈਸੇ ਲੈ ਕੇ ਭੈਣ ਦਿੱਤੀ ਉਹ ਕੌਣ ਆ?
ਉਹ ਬੰਗਾਲੀ ਦੇ ਜੀ।
ਕੀ ਨਾਂ ਉਹਨਾਂ ਦਾ? ਕੀ ਨਾਂ ਉਹਨਾਂ ਦਾ?
ਅੱਛਾ, ਬੇਟੀ ਨੇ ਭੱਜ ਕੇ ਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕੋਲੇ ਜਾਨ ਬਚਾਈ, ਪੇਟੀਆਂ ਦੇ ਥੱਲੇ ਵੜ ਗਈ।
ਕਦੀ ਨਹੀਂ ਮੰਨਣਾ ਇਸ ਤਰ੍ਹਾਂ।
ਵਾਹਿਗੁਰੂ। ਕਿੱਦਾਂ ਨਾਲ ਚੱਲਦੇ ਆ?
ਓਏ ਕਿੱਥੇ ਆ ਗੱਡੀ ਆ?
ਹਾਂਜੀ, ਨਹੀਂ ਨਹੀਂ, ਹਾਂਜੀ, ਨਾਲ ਚੱਲਦੇ ਆਪਾਂ। ਹਾਂਜੀ, ਵਾਹਿਗੁਰੂ।
ਤੁਹਾਨੂੰ ਇਹਦੇ ਘਰ ਦੀ, ਇਹਦੇ ਪਿੰਡ ਦੀ ਸਾਰੀ ਵੀਡੀਓ ਮੈਂ ਬਣਾ ਕੇ ਪਾਉਂਗਾ।
ਓਕੇ।
ਮੈਂ ਆਪਣਾ ਵੀ ਚੈਨਲ ਹੈ, ਵੀਡੀਓ ਪਹੁੰਚ ਜੂਗੀ ਇਹਦੇ ਘਰ ਦੀ, ਪਿੰਡ ਵਾਲਿਆਂ ਦੀ ਸਾਰੀ। ਕੁੜੀ ਲਿਆਓ ਜੀ। ਆ ਜਾ ਇੱਧਰ ਆ, ਮੂਹਰੇ ਆ।
ਅੱਗੇ ਆਓ ਅੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਭੈਣ ਜੀ, ਤੁਹਾਡੀ ਇਸ ਬੱਚੀ ਨਾਲ ਕੀ ਰਿਸ਼ਤੇਦਾਰੀ ਹੈ?
ਇਹ ਆਪਣੀ ਰਿਸ਼ਤੇਦਾਰੀ ਵੀ ਇਹ ਗੱਲ ਆਪਣੀ ਕੁੜੀ ਕੋਲ ਰਹਿੰਦੀ ਸੀ।
ਇੱਕ ਮਿੰਟ।
ਅੱਛਾ ਜੀ।
ਆਪਣੀ ਗੁੱਡੀ ਕੋਲ ਰਹਿੰਦੀ ਸੀ।
ਅੱਛਾ।
ਇਹ ਗੁੱਡੀ ਕੋਲੋਂ ਫਿਰ ਮੈਂ ਨਾ ਮੇਰੇ ਦੀ ਵੀ ਮੈਂ ਉੱਥੇ ਕੁੜੀ ਨੂੰ ਚੱਲ ਤੇਰੇ ਕੋਲ ਰੱਖ ਲਾ।
ਛੱਡ ਤੇ ਬਾਬਾ ਜੀ।
ਅੱਛਾ।
ਮੈਂ ਆਪਦੇ ਘਰੇ ਫਿਰ ਰੱਖ ਲਈ।
ਅੱਛਾ, ਗੁੜੀਆ ਕੋਲੇ ਇਹ ਗੁੜੀਆ ਕਿਵੇਂ ਆਈ?
ਹੋਰ ਗੁੱਡੀ ਹੈ, ਗੁੱਡੀ ਕੋਲੇ ਉੱਥੇ ਵੀ ਇਹ ਰਹਿੰਦੀ ਸੀ।
ਅੱਛਾ।
ਵੇ ਤਰ੍ਹਾਂ ਤੁਰੀ ਫਿਰਦੀ ਵਿਚਾਰੀ ਵੀ ਆ ਗਈ, ਉਹਨੇ ਪੁੰਨ ਕੀਤਾ, ਉਹ ਰੱਖ ਲਈ।
ਅੱਛਾ।
ਤੇ ਇਹ ਫਿਰ ਆਪਣੇ ਘਰੇ ਮੇਰੇ ਕੋਲ ਛੱਡ ਕੇ।
ਕਿੰਨੇ ਸਮੇਂ ਤੋਂ ਤੁਹਾਡੇ ਕੋਲੇ ਰਹਿ ਰਹੀ ਹੈ?
ਮੇਰੇ ਕੋਲ ਤੇ ਇਹ ਵੀ ਇਸ ਤਰ੍ਹਾਂ ਵੀ ਰਹੀ ਆ, ਪੰਜ ਚਾਰ ਮਹੀਨੇ ਰਹੀ ਆ।
ਨਹੀਂ ਜੀ ਨਹੀਂ, ਵੋਟ ਪਾ ਕੇ ਗਈ ਤੁਹਾਡੇ ਕੋਲੇ।
ਤੁਹਾਡੇ
ਆਹੋ, ਤੇ ਵੋਟ ਪੰਜ ਛੇ ਮਹੀਨੇ ਹੀ ਹੋ ਗਏ ਆ।
ਵੋਟ ਕਿੱਦਾਂ ਬਣ ਗਈ ਪੰਜ ਛੇ ਮਹੀਨੇ?
ਹਾਂ, ਪੰਜ ਛੇ ਮਹੀਨੇ ਹੋ ਗਏ ਆ ਜੀ। ਹਾਂ, ਇੰਨੇ।
ਅੱਛਾ, ਤੁਸੀਂ ਕਦੇ ਇਹਦੇ ਪਰਿਵਾਰ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਇਹ ਪਰਿਵਾਰ ਵੀ ਦੱਸਦੀ ਸੀ ਵੀ ਮੈਂ ਵੀ ਇਸ ਤਰ੍ਹਾਂ ਇਹ ਮੈਂ ਇਹ ਵੀ ਚੱਲ ਤੈਨੂੰ।
ਕਿਹੜਾ ਪਿੰਡ ਦਾ?
ਇਹ ਪਿੰਡ ਜਸਦੀ ਜਲੰਧਰ ਆ ਉਹਦਾ।
ਹਾਂ, ਅੱਛਾ। ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ?
ਜਲੰਧਰ ਦੀ। ਕੋਸ਼ਿਸ਼ ਨਹੀਂ ਕੀਤੀ, ਬਸ ਇਹ ਕੰਮਾਂ ਕਾਰਾਂ 'ਚ ਕੋਸ਼ਿਸ਼ ਨਹੀਂ
ਅੱਛਾ, ਤੁਸੀਂ ਪੰਗਾਲੀ ਦੇ ਬੰਦਿਆਂ ਤੋਂ ਦਸ ਹਜ਼ਾਰ ਰੁਪਇਆ ਲੈ ਕੇ ਕੁੜੀ ਉਹਨਾਂ ਨਾਲ ਕਾਹਤੋਂ ਤੋਰੀ?
ਕੋਈ ਨਹੀਂ ਜੀ ਦਸੀ ਇੱਕ ਰੁਪਈਆ ਨਹੀਂ।
ਤੁਹਾਡੀ ਵੀਡੀਓ ਬਣੀ ਹੋਈ ਹੈ ਜੀ।
ਕੋਈ ਅਸੀਂ ਉਹਨੇ
ਤੁਸੀਂ ਨੋਟ ਪੰਜ ਪੰਜ ਸੌ ਦੇ ਗਿਣ ਰਹੇ ਹੋ।
ਮੇਰੀ ਗੱਲ ਮੇਰੀ ਗੱਲ ਸੁਣੋ ਭੈਣ ਜੀ, ਪਤਾ ਕੀ ਗੱਲ ਆ?
ਦੇਖੋ ਜੀ, ਆਹ ਵੀਡੀਓ ਨਾਲ ਚਲਾਓ ਇਹਨਾਂ ਦੀ।
ਮੇਰੀ ਗੱਲ ਸੁਣੋ ਤੁਸੀਂ ਇੱਧਰ।
ਹਾਂਜੀ।
ਕੋਈ ਨਹੀਂ, ਕੋਈ ਨਹੀਂ।
ਬੋਲੋ।
ਇਹ ਆਪਣੇ ਕੋਲੇ ਰਹਿੰਦੀ ਰਹੀ ਆ ਉਹ ਜਦੋਂ ਆਇਆ ਇੱਥੇ ਆਪਣੇ ਘਰੇ ਉਹ ਆਂਦਾ ਵੀ ਤੁਹਾਡੇ ਕੋਲੋਂ ਮੈਂ ਇਹਨੂੰ ਲੈ ਜਾਣਾ।
ਜੀ। ਜੀ। ਜੀ।
ਅਸੀਂ ਆਖਿਆ ਵੀ ਤੂੰ ਕਾਹਦੇ ਵਾਸਤੇ ਲੈ ਜਾਣੀ ਹੈ?
ਜੀ।
ਉਹ ਆਂਦਾ ਵੀ ਤੇਰਾ ਪਰਿਵਾਰ ਇੰਨਾ ਤੇ ਚੱਲ ਰੋਟੀ ਪਾਣੀ ਅਸੀਂ ਇਹਨੂੰ ਦੇਵਾਂਗੇ।
ਅੱਛਾ। ਜੀ।
ਮੈਨੂੰ ਪੁੱਛਿਆ ਇਹਨੇ, ਇਹਨੂੰ ਆਂਦਾ ਵੀ ਅਸੀਂ ਤੈਨੂੰ ਲੈ ਚੱਲੀਏ, ਇਹ ਆਂਦੀ ਮੈਨੂੰ ਲੈ ਚੱਲੋ।
ਓਕੇ।
ਓਕੇ ਹੋ ਗਈ। ਮੈਂ ਕਿਹਾ ਵੀ ਚੱਲ ਤੁਹਾਡੀ ਮਰਜ਼ੀ, ਵੀ ਜੇ ਤੂੰ ਜਾਣਾ ਰਮਣੇ ਤੇ ਆਪਦਾ ਤੂੰ ਜਾ ਸਕਦੀ ਹੈ, ਜੇ ਤੂੰ ਨਹੀਂ ਜਾਣਾ ਤੇ ਆਪਦਾ ਇੱਥੇ ਰਹਿ, ਰੋਟੀ ਹੈਗੀ, ਅੱਗੇ ਵੀ ਰੋਟੀ ਤੂੰ ਖਾਣੀ ਆ ਚਾਹ ਪਾਣੀ ਪੀਣੀ ਆ, ਮੈਂ ਆਪਦੇ ਬੱਚਿਆਂ ਨੂੰ ਰੱਖੀ ਆ ਘਰੇ।
ਜੀ। ਓਕੇ, ਆ ਮਾੜਾ ਮੀਡੀਆ ਇਹ ਬੱਚੀ ਬੱਚਿਆਂ ਵਾਂਗੂ ਰੱਖਣ ਦੇ ਹਾਲਾਤਾਂ
ਹਾਂਜੀ ਹਾਂਜੀ ਇਹ
ਖੁੱਲਾ ਕਰ ਲੋ ਘੇਰਾ।
ਬਾਈ ਖੋਲ ਦੋ, ਖੋਲ ਦੋ ਬਾਈ, ਇੱਕ ਮਿੰਟ।
ਸੱਟੇ ਇਹਦੀ ਪਤਾ ਕੀ ਗੱਲ ਆ, ਇਹ ਤੁਸੀਂ ਇਹ ਗੱਲ ਸੁਣੋ, ਜੇ ਇਹਦੇ ਮਾੜੀ ਜਿਹੀ ਕਰਚਾ ਵੱਜਿਆ ਨਾ ਤੇ ਇਹਨੇ ਭੈਣ ਜੀ ਵਿੱਚ ਫੜ ਕੇ ਤੇ ਐ ਛਿੱਲੀ ਜਾਣਾ ਉਹਨੂੰ।
ਜੀ।
ਉਹਨੂੰ ਛਿੱਲ ਛਿੱਲ ਕੇ ਇਹਨੇ ਆਪ ਵਧਾਣ ਵਧਾਉਣਾ ਇਹਨੇਗਾ।
ਅੱਛਾ, ਤੁਸੀਂ ਇਹਦੇ ਪਰਿਵਾਰ ਤੱਕ ਪਹੁੰਚ ਨਹੀਂ ਕੀਤੀ?
ਨਹੀਂ ਜੀ, ਅਸੀਂ ਨਹੀਂ।
ਕਿਉਂ ਨਹੀਂ ਕੀਤੀ?
ਪਰਿਵਾਰ ਤੇ ਬਸ-
ਤੁਹਾਡੇ ਕੋਲੇ ਕਿਸੇ ਦੀ ਨੌਜਵਾਨ ਧੀ ਬੀਬਾ ਜੀ ਆਈ ਆ।
ਤੁਸੀਂ ਕਿਸੇ ਪੁਲਿਸ ਨੂੰ ਪੁਲਿਸ ਡਿਪਾਰਟਮੈਂਟ ਨੂੰ ਦੱਸਿਆ ਕਿਤੇ?
ਰੱਬ ਨਾ ਕਰੇ, ਕੀ ਕਰਦੇ ਤੁਸੀਂ?
ਕਿਸੇ ਪਿੰਡ ਦੇ ਸਰਪੰਚ ਨੂੰ ਦੱਸਿਆ ਕਿਤੇ?
ਤੁਸੀਂ ਆਪਦੇ ਪਿੰਡ ਦੇ ਸਰਪੰਚ ਨੂੰ ਇਹ ਇਤਲਾਹ ਕੀਤੀ, ਪੰਚਾਇਤ ਨੂੰ ਇਤਲਾਹ ਕੀਤੀ?
ਮੇਰੇ ਕੋਲ ਬਸ ਦਿਮਾਗੋਂ ਇਹ ਸਹੀ ਨਹੀਂ ਸੀ।
ਨਹੀਂ, ਦਿਮਾਗੋਂ ਤਾਂ ਦੀ ਗਾਂ ਤੋਰ ਦਿੱਤੀ ਆ।
ਨਹੀਂ ਇਤਲਾਹ ਨਹੀਂ ਅਸੀਂ
ਦਿਮਾਗੋਂ ਨਹੀਂ ਸਹੀ ਸੀ, ਤੁਸੀਂ ਸਹੀ ਸੀ ਨਾ।
ਅਸੀਂ ਕੱਲ ਸਾਡੇ ਕੋਲੇ ਬਾਰਾਂ ਵਜੇ ਤੋਂ ਬਾਅਦ, ਬਾਈ ਜੀ ਸੁਖਦੇਵ ਸਿੰਘ ਜੀ ਕਿੱਥੇ ਨੇ? ਬਾਰਾਂ ਵਜੇ ਤੋਂ ਬਾਅਦ ਆਪਣੇ ਕੋਲੇ ਕੇਸ ਆਇਆ।
ਹਾਂਜੀ, ਜਲੰਧਰ ਵਾਲੇ ਭਾਈ ਸਾਹਿਬ ਜੀ, ਅਸੀਂ ਬਾਰਾਂ ਵਜੇ ਤੋਂ ਬਾਅਦ ਕੰਟੈਕਟ ਕੀਤਾ, ਇਹਦਾ ਪਰਿਵਾਰ ਲੱਭ ਲਿਆ ਨਾ ਅਸੀਂ।
ਦਸਾਂ ਮਿੰਟ ਦੇ ਪਰਿਵਾਰ ਲੱਭ ਲਿਆ ਜੀ ਆਪਾਂ।
ਦਸਾਂ ਮਿੰਟਾਂ 'ਚ ਅਸੀਂ ਇਹਦਾ ਪਰਿਵਾਰ ਲੱਭ ਚੁੱਕੇ ਹਾਂ।
ਅੱਛਾ ਜੀ, ਅੱਛਾ।
ਤੁਸੀਂ ਇੰਨੇ ਚਿਰ ਵਿੱਚ ਪਰਿਵਾਰ
ਮੈਂ ਜਲੰਧਰ ਵੀ ਆਇਆ
ਕਿਹੜਾ ਪਿੰਡ ਆ? ਪਿੰਡ ਕਿਹੜਾ ਜਲੰਧਰ ਦਾ ਤੁਹਾਨੂੰ ਇਹ ਵੀ ਨਹੀਂ ਪਤਾ?
ਨਹੀਂ, ਸਾਨੂੰ ਨਹੀਂ ਜੀ ਪਤਾ ਇਹ ਗਾਂ ਦੀ ਤਰ੍ਹਾਂ ਹੀ ਆਈ।
ਤੁਹਾਡੀ ਬੇਟੀ ਦਾ ਵੀ ਸਾਨੂੰ ਐਡਰੈਸ।
ਅੱਛਾ, ਇੱਕ ਗੱਲ ਹੋਰ ਜਿਹੜੀ ਭੈਣ ਜੀ
ਭੈਣ ਨੇ ਦੱਸਦੀ ਐਡਰੈਸ ਆਪਣਾ ਸਾਰਾ। ਨਹੀਂ, ਮੇਰੀ ਗੱਲ ਸੁਣ ਭੈਣ ਮੇਰੀ ਏ।
ਅੱਛਾ, ਹੁਣ ਮੈਂ ਆ ਦੇਖੋ, ਮੈਂ ਇੱਕ ਮਿੰਟ, ਆ ਭੈਣ ਜੀ, ਆਹ ਸੁਣੋ ਸੁਣੋ ਇੱਧਰ ਮਾਤਾ ਜੀ ਸੁਣੋ, ਐਡਰੈਸ ਪੁੱਛੋ। ਉਹ ਇੱਕ ਮਿੰਟ ਯਾਰ, ਇੱਕ ਮਿੰਟ।
ਮੇਰੀ ਗੱਲ ਸੁਣੋ ਜੀ ਇੱਧਰ। ਇਹ ਜਦੋਂ ਉੱਥੇ ਰਹਿੰਦੀ ਸੀ ਨਾ, ਇਹਦੇ ਕੁੱਛੜ ਗੁੱਡੀ ਹੋਈ ਜਦੋਂ ਗੁੱਡੀ ਹੋਈ ਤੇ ਉਹਨਾਂ ਦੇ ਕੋਲੇ ਰਹੀ ਪਈ ਆ, ਉੱਥੇ ਵੀ ਨਹੀਂ ਰਹੀ ਇਹ ਕੁੜੀ, ਉਹਨਾਂ ਨੇ ਤੋਂ ਲੈ ਲਈ ਇਹਦੇ ਤੋਂ।
ਹਾਂਜੀ।
ਇੱਕ ਲੈ ਲਈ, ਦੂਸਰੀ ਬੱਚੀ?
ਨਾ, ਇੱਕ ਹੀ ਗੁੱਡੀ ਸੀ।
ਨਹੀਂ ਜੀ, ਇਹਦੇ ਦੋ ਬੱਚੀਆਂ
ਉਹ ਪਿੱਛੇ ਸੀ ਇਹਦੇ ਇਹਦੇ- ਉਹ ਪਿੱਛੇ ਸੀ ਰਾਜੇ, ਇਹਦੀ ਕੁੜੀ ਜਿਹੜੀ ਸੀ, ਉਹ ਪਿੱਛੇ ਰਹਿੰਦੇ ਬਹਿੰਦੇ।
ਹੁਣ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਛੱਡੋ ਤੁਸੀਂ।
ਇੱਥੇ ਨਹੀਂ ਸੀ। ਹਾਂਜੀ।
ਆ ਭੈਣ ਜੀ ਨੇ ਕੱਲ ਇਹਨੂੰ ਐਡਰੈਸ ਪੁੱਛਿਆ ਨੇ, ਬੋਲ ਕੇ ਦੱਸਿਆ, ਵੀਡੀਓ ਦਿਖਾਈਏ, ਹੁਣ ਬੋਲ ਕੇ ਦੱਸਿਆ, ਚਿੱਤੇ ਆਣੀ ਜਲੰਧਰ।
ਹੁਣ ਵੀ ਦੱਸ ਦੂਗੀ,
ਹੁਣ ਵੀ ਦੱਸ ਦੂਗੀ।
ਕੁੜੀ ਕਰਦੀ ਹੈ।
ਤੁਸੀਂ ਕਹਿੰਦੇ ਕਮਲੀ ਆ।
ਤੁਸੀਂ ਕਹਿੰਦੇ ਕਿ ਪੰਜ- ਪੰਜ ਮਹੀਨੇ।
ਭੈਣ, ਅੱਛਾ ਭੈਣ, ਕਿਹੜਾ ਪਿੰਡ ਹੈ ਤੇਰਾ?
ਅੱਠ ਪੜ੍ਹੀ ਆ।
ਕਿੱਥੇ ਪੈਂਦਾ ਜੀ? ਜੀ ਜਲੰਧਰ। ਕਿੰਨੇ ਭੈਣ ਭਰਾ ਤੁਸੀਂ?
ਜੀ ਦੋ। ਤੁਸੀਂ ਆਪਣਾ ਤੁਸੀਂ ਆਪਣਾ ਇਹਨਾਂ ਨੂੰ ਐਡਰੈਸ ਦੱਸਿਆ ਸੀਗਾ?
ਭਰਾ, ਇੱਕ ਭੈਣ। ਹਨਾ? ਇਹ ਕਿੱਡੀ ਦੇ-
ਮੇਰੀ ਗੱਲ ਸੁਣੋ, ਮੇਰੀ ਭੈਣੇ, ਮੇਰੀ ਗੱਲ ਸੁਣੋ, ਇੱਕ ਮਿੰਟ। ਤੁਸੀਂ ਆਪਣਾ ਐਡਰੈਸ ਇਹਨਾਂ ਨੂੰ ਦੱਸਿਆ ਸੀਗਾ? ਆਪਣਾ ਐਡਰੈਸ ਇਹਨਾਂ ਨੂੰ ਦੱਸਿਆ ਸੀਗਾ ਤੁਸੀਂ?
ਉਹ ਕੋਈ ਨਹੀਂ, ਵੇਖ ਗਿਆ ਯਾਰ।
ਪੁੱਛਿਆ ਨਹੀਂ ਹੈ।
ਪਿੰਡੋਂ ਆਏ ਉਹਦੇ।
ਨਹੀਂ, ਅਸੀਂ ਪੁੱਛਿਆ ਬੈਠੀ ਮੂੰਹ ਤੱਕ
ਆਹੋ ਯਾਰ।
ਹਾਂ।
ਵੀ ਕਿਹੜਾ ਪਿੰਡ ਆ ਤੇ
ਨਹੀਂ ਮਾਤਾ ਜੀ, ਇਸ ਭੈਣ ਨੇ ਪੰਜਾਂ ਘੰਟਿਆਂ ਦੇ ਵਿੱਚ ਇਸ ਭੈਣ ਨੇ ਪੰਜਾਂ ਘੰਟਿਆਂ ਦੇ ਵਿੱਚ ਇਹਦਾ ਸਾਰਾ ਬਾਇਓਡਾਟਾ ਕੱਢ ਲਿਆ, ਇਹਦਾ ਸਾਰਾ ਐਡਰੈਸ ਕੱਢ ਲਿਆ। ਤੁਹਾਡੇ ਕੋਲ ਪੰਜ ਮਹੀਨੇ ਰਹੀ ਤਾਂ ਤੁਸੀਂ ਕੁਝ ਵੀ ਨਹੀਂ ਕਿਸੇ ਨੂੰ ਦੱਸਿਆ?
ਨਹੀਂ, ਅਸੀਂ ਨਹੀਂ ਰਾਜ ਸਾਹਿਬ।
ਤੁਹਾਡੇ ਘਰੇ ਕੋਈ ਅਣਜਾਣ ਬੰਦਾ ਰਵੇ, ਤੁਸੀਂ ਉਹਦਾ ਕਿਸੇ ਨੂੰ ਵੀ ਨਹੀਂ ਤਲਾਹ ਦਿੰਦੇ?
ਨਹੀਂ, ਅਸੀਂ ਪੁੱਛਿਆ ਪੁੱਛਿਆ ਨਹੀਂ ਜੀ ਇਹਨਾਂ ਨੂੰ ਬਸ ਵੀ ਕਿੱਥੇ ਰਹਿੰਦੀ।
ਅੱਛਾ, ਜਦੋਂ ਪੰਗਾਲੀ ਵਾਲੇ ਤੁਹਾਡੇ ਤੋਂ ਲੈ ਕੇ ਗਏ ਆ, ਉਹ ਦਸ ਹਜ਼ਾਰ ਰੁਪਇਆ ਕਾਹਦਾ?
ਹਾਂਜੀ, ਨਹੀਂ ਜੀ, ਕੋਈ ਨਹੀਂ।
ਨਹੀਂ ਦਿੱਤਾ ਉਹਨਾਂ ਨੇ?
ਨਹੀਂ, ਉਹਨਾਂ ਨੇ ਪਤਾ ਕੀ ਗੱਲ, ਮੇਰੀ ਮੇਰੀ ਗੱਲ ਸੁਣੋ।
ਇੰਨੀ ਪੰਚਾਇਤ ਦੇ ਵਿੱਚ ਇਹ ਚੀਜ਼ ਪ੍ਰੂਫ ਕਰ ਦਈਏ।
ਇੱਧਰ। ਮੇਰੀ ਗੱਲ ਸੁਣੋ ਜੀ, ਪਤਾ ਕੀ ਗੱਲ, ਮੈਨੂੰ ਆਦਾ ਵੀ ਤੂੰ ਇਹਦਾ ਰੋਟੀ ਦਾ, ਅਸੀਂ ਇਹਨੂੰ ਲੈ ਜਾਂਦੇ ਆ, ਰੁਪਈਆ ਸਾਨੂੰ ਉਹਨੇ ਸੱਤ ਹਜ਼ਾਰ ਦੇ ਕੇ ਤੂੰ ਲੈ ਗਿਆ ਇਹਨੂੰ।
ਉਹ ਦਸ ਹਜ਼ਾਰ ਤੁਹਾਡੇ ਸਿਰ ਕਰ ਰਹੇ।
ਨਾ ਕੋਈ ਨਹੀਂ ਆਹ ਬਾਬੇ ਦੇ ਅਗਲੇ ਮੈਂ ਹੱਥ ਕਰ
ਬਾਬਿਆਂ ਨੂੰ ਕਾਹਦਾ ਹੱਥ?
ਉਹ ਸਭ ਉਹ ਸਭ ਝੂਠ ਮਾਰਦਾ।
ਸੱਤ ਹਜ਼ਾਰ ਕਾਹਦੇ ਬੇਸ ਸੱਤ ਹਜ਼ਾਰ ਰੁਪਇਆ ਕਾਹਦੇ ਬੇਸ ਤੇ ਲਿਆ?
ਦਸ ਹੋਇਆ, ਸੱਤ ਹੋਇਆ, ਪੈਸੇ ਤਾਂ ਲਏ ਆ ਨਾ।
ਵੀ ਗਰੀਬ ਆ, ਹੋਰ ਕੋਈ ਗੱਲ ਨਹੀਂ।
ਪੈਸੇ ਤਾਂ ਲਏ ਨਾ।
ਅਸੀਂ ਇਹਨੂੰ ਲੈ ਜਾਂਦੇ ਹਾਂ।
ਭੈਣੇ ਵੇਚੀ ਆ।
ਅਸੀਂ ਇਹਨੂੰ ਨਾ ਵੀ ਅਸੀਂ ਇਹਨੂੰ ਕਰਕੇ ਅਸੀਂ ਤੱਕਦੇ ਵੀ ਡੰਗਰ ਆ ਨਾ ਕਿੱਲੇ ਦਾ ਖੋਲ ਕੇ
ਤੁਸੀਂ ਪੈਸੇ ਲਏ ਆ ਜੀ ਬਸ, ਭਾਵੇਂ ਦੋ ਲਿਆ ਜਾਂ ਪੰਜ ਲਿਆ, ਤੁਸੀਂ ਵੇਚਣ ਵਾਸਤੇ ਪੈਸੇ ਲਏ ਆ।
ਭਾਈ ਪੁੱਟੋ
ਤੇ ਭੈਣੇ ਵੇਚਿਆ ਹੀ ਹੁੰਦਾ ਵਾ, ਇਹਦਾ ਮਤਲਬ ਕੀ ਹੁੰਦਾ?
ਹੱਸ ਕੇ ਨਹੀਂ ਵਿਖਾਉਣ ਵਾਲੀ ਗੱਲ ਆ, ਤੁਸੀਂ ਹੱਸ ਕੇ ਕੋਈ ਗੱਲ ਕਰਦੇ ਪਏ ਜੇ ਇਹ ਕੋਈ ਗੱਲ।
ਤੁਹਾਡੀ ਤੁਸੀਂ ਆਪਣੀ ਧੀ ਏਦਾਂ ਕਿਸੇ ਨੂੰ ਦੇ ਸਕਦੇ ਜੀ? ਆਪਣੀ ਧੀ ਕਿਸੇ ਨੂੰ ਏਦਾਂ ਦੇ ਸਕਦੇ ਜੀ?
ਮਗਰ ਭੋਗ ਪਾਈ ਫਿਰਦਾ।
ਜਿਹੜੀ ਦੂਸਰੀ ਕੁੜੀ ਗਗਨ ਆ, ਉਹ ਕੌਣ ਆ ਜੀ ਤੁਹਾਡੀ ਲੱਗਦੀ?
ਉਹ ਮੇਰੀ ਗੁੱਡੀ ਆ।
ਜਿੰਨਾ ਬਾਈ ਭੈਣੇ ਜਿੰਨਾ ਖਰੀਦੀ ਆ, ਉਹਨਾਂ ਦਾ ਪਤਾ ਕੌਣ ਆ?
ਮੇਰੀ ਗੁੱਡੀ ਆ।
ਉਹਨਾਂ ਨੂੰ ਨਹੀਂ ਪਤਾ।
ਜਿੰਨ- ਨਹੀਂ ਨਹੀਂ, ਜਿੰਨਾ ਖਰੀਦੀ ਉਹਨਾਂ ਦਾ ਪਤਾ ਆਪਾਂ ਨੂੰ।
ਇੱਕ ਹੋਰ ਆ ਜੀ, ਇੱਕ ਗੁੱਡੀ ਹੋਰ ਆ ਗਗਨ ਇੱਥੇ।
ਉਹ ਕੁੜੀ ਮੇਰੀ ਆ ਜੀ।
ਸੱਕੀ ਕੁੜੀ ਆ
ਉਹ ਕੁੜੀ ਮੇਰੇ ਘਰ ਵਾਲੇ ਦੀ ਆ।
ਤੇਰੀ ਕੁੜੀ ਘਰ ਵਾਲੇ ਦੀ।
ਨਹੀਂ ਨਹੀਂ
ਨਹੀਂ, ਮੇਰੇ ਘਰ ਵਾਲੇ ਦੂਜੀ ਥਾਂ ਤੇ ਮੈਂ ਬੈਠੀ, ਕੁੜੀ ਉਹਦੀ ਆ ਪਿਛਲੇ ਟੱਬਰ ਚੋਂ।
ਨਹੀਂ ਨਹੀਂ, ਜਿਨ੍ਹਾਂ ਨੂੰ ਤੁਸੀਂ ਵੇਚੀ ਉਹ ਕੌਣ ਆ? ਜਿਨ੍ਹਾਂ ਨੂੰ ਤੁਸੀਂ ਇਹ ਭੈਣ ਦਿੱਤੀ ਸੀ ਉਹ ਕੌਣ ਆ?
ਕਿਹੜੇ?
ਜਿਨ੍ਹਾਂ ਨੂੰ ਪੈਸੇ ਲੈ ਕੇ ਭੈਣ ਦਿੱਤੀ ਉਹ ਕੌਣ ਆ?
ਉਹ ਬੰਗਾਲੀ ਦੇ ਜੀ।
ਕੀ ਨਾਂ ਉਹਨਾਂ ਦਾ? ਕੀ ਨਾਂ ਉਹਨਾਂ ਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਾਂ ਸਵੇਰ ਵੀਡੀਓ ਪਾਈ ਸੀ, ਆਪਾਂ ਉਸ ਬੀਬਾ ਤੱਕ ਪਹੁੰਚ ਚੁੱਕੇ ਆ ਜਿਹੜੀ ਬੀਬਾ ਨੇ ਉਹ ਕੁੜੀ ਰੱਖੀ ਸੀ। ਇੱਕ ਕੁੜੀ ਦੀ ਹੋਰ ਦੱਸ ਪੈ ਰਹੀ ਆ, ਭੈਣ ਵੱਲੋਂ ਸੱਤ ਹਜ਼ਾਰ ਰੁਪਇਆ ਲਿਆ ਕਿਹਾ ਗਿਆ, ਪਰ ਜਿਹੜੇ ਬੰਦੇ ਪੰਘਾਲੀ ਦੇ ਲੈ ਕੇ ਗਏ ਉਹ ਕਹਿੰਦੇ ਅਸੀਂ ਦਸ ਹਜ਼ਾਰ ਰੁਪਇਆ ਦਿੱਤਾ।
ਕੋਈ ਨਹੀਂ ਜੀ, ਕੋਈ ਕੋਈ ਨਹੀਂ, ਸਾਰਾ ਝੂਠ ਉਹਨਾਂ ਦਾ।
ਸੱਤ ਹਜ਼ਾਰ ਰੁਪਇਆ ਦਿੱਤਾ ਤੁਹਾਨੂੰ?
ਸੱਤ ਤੇ ਜ- ਫਿਰ
ਉਹਦੇ ਤੇਰੇ ਬੱਚੇ ਤੁਸੀਂ ਅਸੀਂ ਲੈ ਜਾਂਦੇ ਹਾਂ।
ਇੱਕ ਮਿੰਟ, ਤੁਸੀਂ ਇਹ ਬੱਚੀ ਤਰਸ ਦੇ ਆਧਾਰ ਤੇ ਲਿਆਂਦੀ ਸੀ?
ਤਰਸ ਦੇ ਮੈਂ ਤਾਂ ਕੋਲੇ ਰੱਖੀ ਸੀ ਪੰਜ ਮਹੀਨੇ।
ਤਰਸ ਦੇ ਆਧਾਰ ਤੇ ਧੀ ਬਣਾ ਕੇ ਰੱਖੀ ਨਹੀਂ ਨਹੀਂ, ਤੁਸੀਂ ਧੀ ਬਣਾ ਕੇ ਰੱਖੀ ਧੀਆਂ ਦੇ ਮੁੱਲ ਕੌਣ ਪਾਉਂਦਾ ਜੀ?
ਹਾਂ, ਤੇ ਮੈਂ ਉਦੋਂ ਮੈਨੂੰ ਬਾਤ ਮੈਂ ਉਦੋਂ ਨਾਲ ਰਾਜੀ। ਧੀ ਬਣਾ ਮੈਂ ਤੇ ਆਪਦੀ ਜਿਹੀ ਮੇਰੀ ਧੀ। ਸਾਨੂੰ ਉਹਨੇ ਚੱਕਰ 'ਚ ਐਸੇ 'ਚ ਬੰਦੇ 'ਚ ਪਾਤਾ ਜਿਹੜੇ 'ਚ ਨਾ ਪਾਉਣਾ ਹੋਵੇ।
ਕੀ ਚੱਕਰ ਚ ਪਾਦਾ?
ਚੱਕਰ 'ਚ ਮੈਨੂੰ ਦੇ ਦਿਓ, ਵੀ ਸਾਨੂੰ ਦੇ ਦਿਓ ਇਹਨੂੰ।
ਚੱਕਰ 'ਚ ਪਾਇਆ
ਲੈ ਹੱਦ ਹੋ ਗਈ, ਇਦਾਂ ਜਿਹਨੂੰ ਮਰਜ਼ੀ ਦੇ ਦਾਂਗੇ ਇਦਾਂ।
ਕਿਸੇ ਦਾ ਨਹੀਂ।
ਦੇਖੋ ਇਹ ਬੱਚੀ ਦਾ ਕੀ ਹਾਲ ਕੀਤਾ ਹੋਇਆ, ਤੁਸੀਂ ਇਹ ਬੱਚੀ ਦੇਖੋ, ਇਹ ਸੰਗਲ ਲਾਏ ਜਾ ਰਹੇ ਸੀ ਬੱਚੇ।
ਕੋਈ ਨਹੀਂ, ਕੋਈ ਨਹੀਂ ਜੀ, ਸਭ ਝੂਠ ਆ।
ਇਹ ਜਿਨ੍ਹਾਂ ਨੂੰ ਤੁਸੀਂ ਕੁੜੀ ਸੌਂਪੀ ਆ, ਉਹਨਾਂ ਬੰਦਿਆਂ ਵੱਲੋਂ ਹੀ ਖੁਲਾਸਾ ਕੀਤਾ ਗਿਆ। ਸੁਬਾਹ ਦੀ ਜਿਹੜੀ ਵੀਡੀਓ ਪਈ ਆ, ਉਹਦੇ ਵਿੱਚ ਇਹ ਚੀਜ਼ਾਂ ਜਨਤਕ ਕੀਤੀਆਂ ਗਈਆਂ ਨੇ।
ਨਹੀਂ ਜੀ, ਕੋਈ ਨਹੀਂ ਗਾ।
ਨਹੀਂ, ਤੂੰ ਪਿੰਡ ਦੇ ਸਰਪੰਚ ਨੂੰ ਕਿਉਂ ਨਹੀਂ ਸੱਦਿਆ ਵੀ ਮੈਂ ਕੁੜੀ
ਇਹਦੀ ਵੋਟ, ਭੈਣ ਜੀ, ਭੈਣ ਜੀ ਦੀ ਵੋਟ ਕਿੱਦਾਂ ਬਣ ਗਈ? ਪੁੱਛੋ, ਵੋਟ ਕਿੱਦਾਂ ਬਣ ਗਈ?
ਐਸਐਚਓ ਨੂੰ ਫੋਨ ਲਾ ਨਾ ਇਹਦਾ।
ਇਹਨਾਂ ਨੂੰ ਰੈ- ਇਹਨਾਂ ਨੂੰ ਕਰਾਓ ਇਹਨਾਂ ਦੇ ਕਾਰਵਾਈ।
ਵੋਟ ਕਿੱਦਾਂ ਬਣ ਗਈ ਇਹਦੀ ਯਾਰ ਕੁੜੀ ਦੀ? ਪੰਜ ਮਹੀਨੇ ਵੋਟ ਥੋੜ੍ਹਾ ਬਣ ਜਾਂਦੀ ਪਈ ਸੀ ਬਾਈ।
ਤੁਸੀਂ ਇਹਨਾਂ ਦੀ ਵੋਟ ਵੀ ਬਣਾਈ ਇੱਥੇ? ਇਦਾਂ ਦੀ ਵੋਟ ਬਣਾਈ ਇੱਥੇ? ਕਾਹਦੇ ਆਧਾਰ ਤੇ ਬਣਾ ਲਈ ਹੈ ਤੁਸੀਂ? ਕਾਹਦੇ ਆਧਾਰ ਤੇ ਬਣਾਈ ਤੁਸੀਂ ਇਹਦੀ ਵੋਟ?
ਤੁਹਾਡੇ ਤੇ ਤੜਕੇ
ਕਿਸੇ ਦਾ ਨਹੀਂ, ਮੇਰੀ ਕੁੜੀ ਆ ਜੀ, ਉਹ ਬੁੱਢੀ ਆ ਮੇਰੀ ਪਹਿਲੇ ਟੱਬਰ ਚੋਂ।
ਆਵੇ ਵਕੀਲ ਆ, ਆ ਭੈਣੇ ਵਕੀਲ ਆ, ਤੇਰਾ ਬ੍ਰਦਰ ਆ, ਵਕੀਲ ਆ, ਇੱਧਰ ਆਓ, ਵਕੀਲ ਆ।
ਭੈਣ ਭੈਣ ਮੇਰੀ ਗੱਲ ਸੁਣ।
ਵਕੀਲ ਨੇ।
ਕੁੜੀ ਤੇਰੀ ਹੈ?
ਹਾਂਜੀ।
ਡੀਐਨਏ ਕਰਾ ਲਈਏ?
ਹੈਂ?
ਡੀਐਨਏ ਕਰਾ ਲਈਏ?
ਕਿਹੜੀ ਦਾ?
ਜਿਹੜੀ ਤੂੰ ਦੂਜੀ ਕੁੜੀ ਕਹਿੰਦੀ ਤੇਰੀ ਹੈ, ਡੀਐਨਏ ਕਰਾ ਲਈਏ?
ਹਾਂ, ਕਰਾਓ।
ਡੀਐਨਏ ਕਰਾ ਲਈਏ। ਤੇਰਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਇਹੀ ਆ।
ਤੇਰਾ ਪਿੰਡ ਇਹ ਨਹੀਂ ਹੋ?
ਹਾਂ।
ਤੇਰਾ ਪਿੰਡ ਇਹ ਨਹੀਂ ਹੋ? ਪਹਿਲਾਂ ਕਿੱਥੇ ਰਹਿੰਦੀ ਹੈ?
ਕਿੱਥੇ?
ਇਸ ਪਿੰਡ ਤੋਂ ਬਾਅਦ ਚ ਆਈ ਹੋ?
ਅਸੀਂ ਪਿੰਡ ਮਾਣੇ ਵਾਲੇ ਰਹਿੰਦੇ ਸੀ ਜੀ।
ਆ ਫਿਰ ਇਹਨਾਂ ਨੇ ਕਿਹਾ ਵੀ ਤੇਰਾ ਪਿੰਡ ਇਹ ਸੀ।
ਤੇ ਪਿੰਡ ਤੇ ਮੇਰਾ ਇਹ, ਜਦੋਂ ਮੈਨੂੰ ਤੀਹ ਸਾਲ ਹੋ ਗਏ ਬੈਠੀ ਨੂੰ।
ਜਿਹੜੀ ਉਹ ਦੋ ਕੁੜੀਆਂ ਦਾ ਵੈਰੀਫਾਈ ਕਰ ਲੈਣਾ
ਪਿੰਡ ਵਾਲੇ ਤੇਰੀਆਂ ਸਾਰੀਆਂ ਕਰਤੂਤਾਂ ਦੱਸਦੀ ਹੈ।
ਇੱਕ ਆਪਣੀ ਦੋਹਤੀ, ਇੱਕ ਆਪਣੀ ਦੋਹਤੀ ਆ, ਗੁੱਡੀ ਦੀ ਗੁੱਡੀ ਆ, ਮੇਰੇ ਕੋਲ ਰਹਿੰਦੀ, ਪੜ੍ਹਦੀ ਆ।
ਕੱਲ੍ਹ ਨੂੰ ਸਾਡਾ ਪਿੰਡ ਦਾ ਨਾਂ ਬਦਨਾਮ ਹੋਊਗਾ। ਨਹੀਂ, ਇਹਦੀ ਵੋਟ ਬਣਾਉਣ ਚ ਕਿਸੇ ਨੂੰ
ਸ਼ਾਰਪ ਆ, ਕੋਈ ਹੋਰ ਪਿੰਡ ਦੱਸ ਰਹੀ ਆ।
ਇਹਦੀ ਵੋਟ ਬਣਾਈ ਇੱਥੇ?
ਵੋਟ ਉਹਦੀ ਬਣੀ
ਵੋਟ ਪਹਿਲਾਂ ਵਾਲੇ ਪਹਿਲਾਂ ਬਣੀ ਹੋਈ ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ?
ਕਿੰਨਾ ਕੁ
ਵਪਾਰ ਆ।
ਕਿੰਨਾ ਕੁ ਟਾਈਮ ਪਹਿਲਾਂ?
ਉਹਦਾ ਬ- ਸਾਲ ਕੀ ਹੋ ਗਿਆ ਇਹਦੀ ਵੋਟ।
ਤੇ ਤੁਸੀਂ ਕਹਿੰਦੇ ਪੰਜ ਮਹੀਨੇ ਨਹੀਂ।
ਹੁਣੇ ਇਹ ਦੇਖੋ ਜੀ, ਹੁਣੇ ਇਹ ਚਾਰ ਮਹੀਨੇ ਕਹਿ ਰਹੀ ਸੀ, ਹੁਣ ਸਾਲ ਤੇ ਗੱਲ ਆ ਗਈ।
ਹਾਂ।
ਕਿੰਨੇ ਚਿਰ ਤੋਂ ਰਹਿ ਰਹੇ ਹੋ? ਫੇਰ ਵੀ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਹੁਣ ਮੰਨੇ ਪ੍ਰਸ਼ਾਸਨ ਕੋਲੇ ਗੱਲ ਚਲੀ ਗਈ ਨਾ, ਤੇਰਾ ਨੁਕਸਾਨ ਬਹੁਤ।
ਗਿਆਰਾਂ ਸਾਲ ਦੀ ਬੱਚੀ ਕਹਿੰਦੀ ਮੈਂ ਇੱਥੇ ਆਈ ਹੋਈ ਆ।
ਤਾਲੇ ਲਾ ਕੇ ਰੱਖ।
ਕੋਈ ਨਹੀਂ।